ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ, ਆ ਗਏ ਅੱਜ ਸਵੇਰੀਓਂ ਸਵੇਰੀਓਂ ਚੰਦਨ ਕਣਕ ਲੈਣ।
ਹੋਰ ਕਿਸੇ ਦਾ ਰੱਖੇ ਤਾਂ ਹੋਣਾ ਸਟੋਰ ਤੇ।
ਖਾਣ ਜੋਗੀ ਉਹ ਰੱਖੀ ਹੋਈ ਹੈ।
ਹੈਂ?
ਖਾਣ ਜੋਗੀ। ਬਾਕੀ ਤਾਂ ਫਿਰ ਅਸੀਂ ਉੱਥੇ ਹੀ ਗੇਰ ਆਉਣਾ ਨਾਲ ਦੀ ਨਾਲ ਹੀ।
ਜਿਹੜੇ
ਮੰਡੀ ਚ, ਹਾਂ। ਵੇਚ ਆਏ ਉਹ ਤਾਂ ਕਿੱਦਾਂ ਦੇ।
ਠੀਕ ਹੈ। ਜਿਹੜਾ ਬੋਰਾ ਬਾਹਰ ਨਿਕਲਦਾ, ਉਹ ਘਰੇ ਨਹੀਂ ਲਿਆਂਦੇ ਡੰਗਰਾਂ ਵਾਸਤੇ? ਉੱਥੇ ਵੇਚ
ਉਹ ਕਮੇਟੀ ਹੁੰਦੀ ਆ, ਉੱਥੇ ਹੀ ਦੇ ਦਿੰਦੇ ਆ ਫਿਰ।
ਲਿਆ ਕਰੋ, ਪੁਣ ਕੇ ਨਿਕਲ ਜਾਂਦੀ।
ਹੁਣ ਆਏਂ ਹੈ ਜੀ, ਫਿਰ ਖੇਚਲ ਹੁੰਦੀ ਹੈਂ?
ਕੁਇੰਟਲ ਤਾਂ ਨਿਕਲ ਜਾਂਦੀ ਹੈ ਨਾ ਉਹਦੇ ਚ। ਕੁਇੰਟਲ ਤਾਂ ਨਿਕਲ ਜਾਂਦੀ ਹੈ।
ਨਿਕਲ ਤਾਂ ਜਾਂਦੀ ਹੈ ਨਾ। ਤੇਰੀ ਲੋੜ।
ਆਹੋ, ਇੱਕ ਥੈਲਾ ਬਣਾ ਦੇ ਬਸ।
ਇੰਨੇ ਤੇਰੀ ਪੁਰਾਣੀ ਹੋ ਜੂ ਨਾ, ਨਵੀਂ ਉਹ ਪੁਰਾਣੀ ਹੋ ਜੂ।
ਕਣਕ ਬਾਹਰ ਨੂੰ ਆਈ ਜਾਂਦੀ ਹੈ।
ਅੱਛਾ। ਹਾਂ। ਬਹੁਤ ਹੈ। ਪਾਉਣ ਦੀ ਲੋੜ ਵੀ ਨਹੀਂ, ਬਾਹਰ ਰੱਖ ਲੈ।
ਹਨਾ?
ਹੁਣ ਤਾਂ ਆਪਾਂ ਕੱਢਾਂਗੇ ਨਾ ਫੜੀ ਉੱਧਰ।
ਹਾਂ, ਦਵਾਂ ਥੈਲਾ ਦੂਆ ਕਿ ਨਾ?
ਲੈ, ਉਹ ਦੇਖ ਲਾ।
ਇਹ ਮੰਡੀ ਤੋਂ ਲਿਆਈ ਹੋਈ ਲੱਗਦੀ ਹੈ।
ਨਾ, ਨਾ।
ਅੱਛਾ।
ਇਹ ਪਤਾ ਕੀ ਹੈ?
ਕਈ ਵਾਰੀ ਜਾਲ ਲਾ ਕੇ ਲੈਂਦੇ ਨੇ ਉੱਥੋਂ।
ਨਹੀਂ। ਹਾਂ। ਇਹ ਘਰੇ ਚਾਰਾ ਲਾਇਆ ਹੋਇਆ ਹੈ, ਲਿਆ ਕੇ ਉਹ ਪੱਖਾ।
ਅੱਛਾ, ਅੱਛਾ।
ਮੰਡੀ ਵਾਲਾ। ਵੀ ਕਈ ਵਾਰ ਤਾਂ ਕੋਈ ਮਸ਼ੀਨ ਲੋਟ ਵੱਢ ਦਿੰਦੀ ਹੈ। ਬਸ, ਬਸ। ਹੈਂ? ਉਹ ਉਹਦੇ ਥੱਲੇ ਨਾ ਇੱਟ ਗਲਤ ਲੱਗੀ ਹੋਈ ਹੈ।
ਅੱਛਾ, ਅੱਛਾ, ਅੱਛਾ।
ਉਹਦੇ ਕਰਕੇ ਸੈੱਟ ਨਹੀਂ ਆਉਂਦਾ। ਧੋਏਗਾ।
ਇੱਥੇ ਬਾਹਰ ਰੱਖ ਦੇਣਾ, ਮੈਂ 10 ਮਿੰਟ ਆਉਂਦਾ।
ਇਹ ਸਾਰੀ ਭਿੱਜੀ ਹੋਈ ਆ, ਟਾਕੀ ਆ, ਹੜ੍ਹ ਵਾਲੀ ਟਾਕੀ ਆ ਇਹ 93 ਦੀ।
ਅੱਛਾ।
ਉਰੋਂ ਪਾੜ ਕੇ ਨਾ ਲੋਹੇ ਨਾਲ ਤੇ ਕਣਕ ਬਾਹਰ ਕੱਢੀ ਤੀ, ਉੱਪਰੋਂ ਥੱਲੇ ਭਿੱਜ ਗਈ ਤੀ ਸਾਰੀ।
ਤੇ ਕਣਕ ਜੇ ਇੱਥੇ ਭਿੱਜ ਗਈ ਸੀ?
ਹਾਂ।
ਅੱਛਾ, ਇੱਥੇ ਤੱਕ ਭਿੱਜ ਗਈ?
ਇੱਥੇ ਤੱਕ, ਹਾਂ, ਇੱਥੇ ਤੱਕ, ਇੱਥੋਂ ਉੱਪਰ ਸੁੱਕੀ ਤੀ, ਉਰੋਂ ਆਹ ਪੱਟ ਕੇ ਉਰੋਂ ਫੇਰ ਕੱਢੀ ਤੀ ਪਾੜ ਕੇ।
ਅੱਛਾ, ਅੱਛਾ, ਅੱਛਾ।
ਉਹ ਫੇਰ ਇੱਕ ਵਾਰੀ ਕੀ ਹੋਇਆ, ਮੈਂ ਬਾਹਰ ਕਢਾ ਤਾ, ਹਨੇਰੀ ਆ ਗਈ ਧੁੱਪ ਚ।
ਹਾਂ, ਥੱਲੇ ਗਿਰ ਗਿਆ।
ਉਹ ਥੱਲੇ ਗਿਰ ਕੇ ਫੁੱਟ ਗਿਆ, ਤਾਂ ਆਹ ਮੂੰਹ ਲਵਾਈ, ਨਹੀਂ ਤਾਂ ਗੋਲ ਮੂੰਹ ਦੀ 10 ਕੁਇੰਟਲ ਦਾ ਢੋਲ ਤੀ।
ਅੱਛਾ, ਅੱਛਾ।
ਇਹ ਚ ਹੈਗੀ ਹੈ ਬੀਜ ਵਾਲੀ। ਅੱਡ ਦੇਖਣ ਦੀ ਲੋੜ ਨਹੀਂ ਹੈ ਬੀਜ ਵਾਸਤੇ।
ਠੀਕ ਹੈ।
ਹੋਰ
ਇਹ ਬੀਜ ਵਾਸਤੇ ਵੀ ਫਿਰ ਦਵਾਈ ਪਾਉਂਦੇ ਹੋ?
ਇਹ ਬੀਜ ਵਾਸਤੇ ਦਵਾਈ ਪਾਉਂਦੇ ਆ।
ਹਾਂ।
ਨੰਬਰ ਨੰਬਰ ਲੈ ਜਾਣਾ, ਲੈ ਜਾ, ਤੇਰੇ ਵਾਲਾ ਤਾਂ ਮੇਰੇ ਕੋਲ ਹੈਗਾ ਮੈਨੂੰ ਲੱਗਦਾ।
99140 53650।
ਤੇ ਲੋ ਜੀ, ਇੱਧਰ ਆ ਗਈ ਤੂੜੀ ਵਾਲੀ ਟਰੈਲੀ। ਇੱਕ ਟਰੈਲੀ ਲੈ ਲਈ ਇੰਨੀ, ਫਿਰ ਬਾਕੀ ਕਰਨਗੇ ਕੱਲ੍ਹ ਨੂੰ ਆਪਣੇ। ਇੱਥੇ ਖਤਮ ਹੋ ਗਈ ਸੀਗੀ, ਹੁਣ ਇੱਥੇ ਪਾ ਦੇਣਗੇ ਜਿੰਨੀ ਕੁ ਪਈ, ਤੇ ਬਾਕੀ ਕੱਲ੍ਹ ਕੁੱਲ੍ਹ ਨੂੰ ਕਰਦੇ ਹੋਣਗੇ। ਤੇ ਇੱਧਰ ਹੁਣ ਇਕੱਠੇ ਕਰਦੇ ਸੀਗੇ ਅਸੀਂ ਕੂੜ ਕਬਾੜ। ਮੈਂ ਬੈਠੀ ਸੀਗੀ ਇੱਥੇ ਜਾਮਣ ਥੱਲੇ, ਇੱਥੋਂ ਪੱਤੇ ਪੁੱਤੇ ਬਹੁਤ ਝੜੇ ਪਏ ਨੇ ਜਾਮਣਾਂ ਥੱਲੇ, ਉਹ ਇਕੱਠੇ ਕਰਦੇ ਨੇ। ਜਾਮਣ ਦੇ ਝੜੇ ਨੇ, ਝੜ ਕੇ ਸਾਰੇ ਦੁਬਾਰੇ ਹੋਏ ਨੇ। ਝੜ ਕੇ ਨਵੇਂ ਆ ਗਏ ਨਾ ਸਾਰੇ। ਤੇ ਲੋ ਜੀ, ਪਹਿਲਾਂ ਸਵੇਰੀਓ ਚੰਦਰ ਆ ਗਿਆ ਸੀਗਾ ਕਣਕ ਲੈਣ, ਫਿਰ ਰੋਟੀ ਟੁੱਕ ਕੀਤਾ, ਫਿਰ ਇੱਥੇ ਆ ਗਏ ਸੀਗੇ, ਸਮਾਰਨ ਲੱਗ ਗਏ। ਇੱਧਰੋਂ ਇਹਨਾਂ ਨੇ ਆਪਦਾ ਸਮਾਰਤਾ, ਉਰੇ ਤੂੜੀ ਪਾਉਣਗੇ, ਆਪਾਂ ਇੱਧਰੋਂ ਸਮਾਰ ਰਹੇ ਸੀ। ਕਿੱਡਾ ਦੇ ਆ ਦੇ ਚੂਹਾ, ਚੂਹਾ। ਪੱਤਿਆਂ ਕਰਕੇ ਪਤਾ ਨਹੀਂ ਲੱਗਦਾ। ਪਤਾ ਲੱਗਦਾ? ਆਹ ਦੀ ਪੱਤਿਆਂ ਕਰਕੇ ਨਹੀਂ ਪਤਾ ਲੱਗਦਾ। ਆਹ ਦੀ ਦਿਖਦਾ? ਆਹ ਦੀ ਪੱਤਿਆਂ ਕਰਕੇ, ਆਹ ਦੇ ਪੱਤਿਆਂ ਦੇ, ਆਹ ਦੀ, ਉਹਦੇ, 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 ਹੋ ਗਿਆ। ਇਹ ਹਰੀਆਂ ਦੋ ਚ ਪਾਈਆਂ ਨੇ। ਖਾਣ ਦੀ ਵੀ ਛੁੱਟੀ ਹੁੰਦੀ ਐ ਐਤਵਾਰ ਨੂੰ ਭਲਾ? ਗੋਬਰ ਗੈਸ ਦੀ ਮਿਆਦ ਲੰਘ ਜੂ, ਇੰਨੀ ਛੇਤੀ ਤੇ ਨਹੀਂ ਲੰਘਦੀ। ਉਹ ਬੰਦਾ ਕਿਵੇਂ ਨਿਕਲ ਜੂ ਉੱਪਰ? ਮੰਜ਼ਲੀਆਂ ਤਿੰਨ ਤਿੰਨ ਚਾਰ ਚਾਰ ਮੰਜ਼ਲੀਆਂ ਪੈਂਦੀਆਂ ਨੇ, ਉਹ ਤਾਂ ਡਿੱਗਦੀਆਂ ਨਹੀਂ ਹੈਗੀਆਂ।
ਉਹ ਮੰਜ਼ਲੀਆਂ ਹੁੰਦੀਆਂ ਨੇ, ਗੋਹੇ ਨਾਲ ਭਾਫ ਬਣ ਜਾਂਦੀ ਹੈ। ਗੋਹਾ ਜਿਹੜੀ ਚੀਜ਼ ਹੈ ਨਾ।
ਜੀ, ਰਾਤ ਕਰੀ ਪਾਰਟੀ ਮਿਕਸ ਪਕੌੜਿਆਂ ਦੀ। ਹੁਣ ਮੈਂ ਸਮਾਰਦੀ ਹਾਂ ਇਹ ਉਰੋਂ ਆਲੂ ਗਠੇ, ਇਹ ਗਠੇ ਲਿਆਂਦੇ ਸੀਗੇ। ਇਹ ਘੜਾ ਧਰਿਆ ਵਾ ਸੀਗਾ ਕੁੰਡੀ ਤੇ, ਦੇਖੋ ਕਿੰਨਾ ਪਾਣੀ ਨਿਕਲ ਆਉਂਦਾ ਇਹਦੇ ਵਿੱਚੋਂ। ਹੁਣ ਇਹ ਮੈਂ ਇਹਦੇ ਉੱਤੇ ਹੀ ਰੱਖ ਦਿੰਦੀ ਹਾਂ ਤੇ ਘੜਾ ਰੱਖ ਦਿੰਦੀ ਹਾਂ ਸਟੈਂਡ 'ਤੇ, ਜਿਹੜਾ ਆਪਣਾ ਲੋਹੇ ਦਾ ਬਣਵਾਇਆ ਵਾ, ਇਹਨੂੰ ਟੇਢਾ ਕਰ ਦਿੰਦੀ ਹਾਂ, ਇਹਦੇ ਉੱਤੇ ਰੱਖ ਦਿੰਦੀ ਹਾਂ। ਉਰੇ ਫਿਰ ਮਸ਼ੀਨ ਰੱਖ ਲੈਂਦੀ ਹਾਂ, ਫਿਰ ਐਂ ਔਖਾ ਹੋ ਜਾਂਦਾ। ਹੁਣ ਫਿਰ ਇੱਧਰ ਪਾਣੀ ਨਿਚੜੂਗਾ, ਗਿੱਲਾ ਹੋ ਜਾਣਾ ਇਹਨੇ, ਔਖਾ ਵੀ ਹੋ ਜਾਣਾ। ਇੱਥੇ ਮੈਂ ਸਾਫ਼ ਕਰਕੇ ਹੁਣ ਇੱਥੇ ਕੁੰਡੀ ਰੱਖ ਕੇ ਇਹ ਸ਼ੱਕਰ ਵਾਲਾ ਉੱਤੇ ਰੱਖ ਦੂੰ। ਹੁਣ ਸਾਫ਼ ਕਰਦਾ, ਨਾਲੇ ਪੋਚਾ ਲਾ ਦਾਂ। ਇੱਥੇ ਮੱਛਰ ਬਹੁਤ ਆ।
ਇਹਦੇ ਪੀਪੀਆਂ ਚੋਂ ਵਿੱਚੋਂ ਨਿਕਲਿਆ, ਇੱਥੇ ਖੱਡ 'ਚ ਵੜ ਜਾਂਦਾ। ਸਵੇਰੇ ਸਵੇਰੇ ਬਹੁਤ ਲੜਦਾ ਪੈਰਾਂ 'ਚ, ਸ਼ਾਮ ਨੂੰ ਨਾਲੇ। ਹੁਣ ਹਿੱਟ ਛਿੜਕ ਦੇਣੀ ਉਰੇ, ਦੇਖਦੀ ਹਾਂ। ਇਹ ਕੰਮ ਕਰਦੀ ਹਾਂ ਉਰੇ ਹਿੱਟ। ਬਹੁਤ ਜ਼ਿਆਦਾ ਮੱਛਰ ਆ ਇੱਥੇ ਤਾਂ, ਇਹ ਨਿਕਲਦਾ, ਖੜ੍ਹ ਨਹੀਂ ਹੁੰਦਾ ਨਾ ਸ਼ਾਮ ਨੂੰ ਸਵੇਰੇ। ਤੇ ਲਓ ਜੀ, ਇਹ ਦੇਖੋ ਕਿੰਨਾ ਮਰਿਆ ਪਿਆ, ਮਰ ਗਿਆ ਕਿੰਨਾ। ਹੋਰ ਛਿੜਕ ਦੇਣੀ ਇੱਥੇ, ਮੱਛਰ ਮਰ ਜੂ ਪਰਾਂ। ਇੱਥੇ ਬਹੁਤ ਇਕੱਠਾ ਹੁੰਦਾ ਹਨੇਰੇ 'ਚ, ਖੱਲ 'ਚ। ਮਰ ਗਿਆ ਸ਼ੁਕਰ ਏ। ਇੱਥੇ ਹੀ ਵੜਦਾ ਖੱਲਾਂ 'ਚ, ਪੈਰਾਂ 'ਚ ਬਹੁਤ ਲੜਦਾ ਫਿਰ। ਚਲ ਹੁਣ ਪੋਚਾ ਨਹੀਂ ਲਾਉਂਦੀ, ਇਹਨੇ ਮਰਨ ਦੇ ਹੋਰ। ਉਹਦੀ ਖਾਸੇ ਮੱਛਰ ਮਰ ਗਏ। ਇੰਨਾ ਮੱਛਰ ਇੰਨਾ ਉਰੇ ਖੱਡੇ 'ਚ ਵੜਦਾ ਰੋਜ਼ ਰੋਜ਼ ਇੱਥੇ। ਅੱਜ ਕਰਤੀ ਸਪਰੇਅ। ਇਹ ਵਿਮ ਵਾਲੀ ਸੀਸੀ ਆ, ਇੱਥੇ ਪਿਆ ਰਹਿਣ ਦੇ ਹਲੇ, ਫਿਰ ਦੇਖਾਂਗੇ ਇਹਨੂੰ, ਕਰੂੰਗੀ ਸਾਫ਼, ਅੱਜ ਨਹੀਂ ਕਰਦੀ। ਵਧੀਆ ਮਰੇ ਅੱਜ, ਕੰਮ ਕਰ ਗਿਆ ਦਿਮਾਗ। ਹੁਣ ਇਹ ਕਰਾਂ ਸਾਫ਼। ਬਾਕੀ ਆਲੂ ਬੋਈਆ ਧਰੂੰਗੀ ਆਈ, ਫਿਰ ਸਾਫ਼ ਕਰਦੀ ਹਾਂ। ਇਹਦੀਆਂ ਸ਼ੱਕਰ ਧਰਤੀਆਂ ਇਹ ਤੇ ਪੀਪਾ ਇੱਥੇ ਧਰਤਾ। ਚਲੋ ਜੀ, ਹੁਣ ਮਰ ਗਿਆ। ਹੁਣ ਆਹ ਗੱਠੇ ਪਾਉਣੇ ਤੇ ਕਾਹਦੇ ਚ ਪਾਵਾਂ? ਇਹ ਬੋਈਏ ਚ, ਦੂਏ ਬੋਈਏ ਚ, ਉਹ ਚ ਪਾਉਣੀ ਆ, ਉੱਪਰ ਲਾਉਣੀ ਆ ਇੱਕ। ਆਹ ਦੂਏ ਆਲੂ ਨੇ, ਆਹ ਵਧੀਆ ਨੇ ਹਲੇ। ਆਹ ਤਾਂ ਖਰਾਬ ਹੋ ਰਹੇ ਨੇ ਲਾਲ ਲਾਲ, ਇਹਨਾਂ ਨੂੰ ਹੀ ਨਿਬੇੜੂੰਗਾ ਅੱਜ ਪਹਿਲਾਂ। ਇਹ ਲਾਲ ਆਲੂ ਅੱਡ ਨੇ, ਇਹ ਚਿੱਟੇ ਅੱਡ ਰੱਖ ਦੇਣੀ ਹੈ। ਇਹ ਤਾਂ ਕੱਲ੍ਹ ਕੁੱਲ੍ਹ ਸਬਜ਼ੀ ਬਣਾ ਲੂੰ, ਦੇਖ ਲੂੰ। ਇਹ ਲਾਲ ਵਿੱਚੋਂ ਖਰਾਬ ਨਿਕਲੇ ਆਏ, ਇਹ ਅੱਡ ਕੱਢੇ ਨੇ ਤੇ ਇਹ ਹੁਣ ਗੱਠੇ ਕੱਢ ਕੇ ਰੱਖਤਾ। ਰਾਤ ਲਿਆਏ ਸੀਗੇ, ਰਾਤ ਪਰਸੋਂ ਲਿਆਏ ਸੀਗੇ, ਵੀਡੀਓ ਪਰਸੋਂ ਦੀ ਸੀਗੀ। ਸਵੇਰੇ ਫਿਰ ਚਲੇ ਗਏ ਆਪਾਂ ਮੋਤੀ ਬਾਗ ਸਾਹਿਬ, ਗੁਰਦੁਆਰਾ ਸਾਹਿਬ, ਤੇ ਫਿਰ ਇਸ ਪਹਿਲਾਂ ਸਮਾਰਦੀ ਹਾਂ, ਸਮਾਰ ਕੇ ਫਿਰ ਚਲੇ ਜਾਵਾਂਗੇ। ਰਾਤ ਲਿਆਏ ਸੀਗੇ ਤੇ ਹੁਣ ਸਮਾਰ ਕੇ ਇੱਥੇ ਬੋਈਏ 'ਚ ਪਾ ਕੇ ਰੱਖ ਦੇਣੀ ਆ ਸਾਫ਼ ਕਰਕੇ ਸਾਰੇ। ਤੇ ਆਲੂ ਅੱਡ ਰੱਖ ਦੇਣੀ ਆ, ਚਿੱਟੇ ਅੱਡ ਨੇ, ਲਾਲ ਅੱਡ ਰੱਖਦੀ ਹਾਂ। ਲਾਲ ਤਾਂ ਮੈਂ ਗੱਠਿਆਂ 'ਚ ਹੀ ਰੱਖ ਦੇਣੀ ਆ, ਇੱਕ ਦਿਨ ਉਹ ਬਣਾ ਦੂੰ ਆਲੂ ਵਾਲੇ ਪਰੌਂਠੇ ਪਰੌਂਠੇ ਜਾਂ ਤਾਂ ਦੇਖਦੀ ਹਾਂ। ਹਲੇ ਸਰੀਰ ਠੀਕ ਨਹੀਂ, ਬੁਖਾਰ ਵਾਂਗ ਸਰੀਰ, ਹਲੇ ਮੈਂ ਬਣਾਈ ਨਹੀਂ, ਸਬਜ਼ੀ ਬਣਾ ਦਾਂਗੇ ਕੱਲ੍ਹ ਨੂੰ ਜੇ ਤੂੜੀ ਤਾੜੀ ਕਰੀ। ਇੱਕ ਟਰੈਲੀ ਤਾਂ ਅੱਜ ਆ ਗਈ, ਬਾਕੀ ਫਿਰ ਆਪਣੀ ਕੱਲ੍ਹ ਕੁੱਲ੍ਹ ਕਰਦੇ ਹੋਣਗੇ, ਕਿਸੇ ਦੇ ਕਰਦੇ ਨੇ ਹਲੇ, ਫਿਰ ਆਪਣੇ ਲੱਗਣਗੇ। ਤੇ ਲਓ ਜੀ, ਆਲੂ ਗੱਠੇ ਸਮਾਰ ਤੇ ਸਾਫ਼ ਕਰਤਾ, ਇੱਥੋਂ ਪੋਚਾ ਲਗਾਤਾ। ਪੋਚਾ ਲਗਾਇਆ ਨਹੀਂ ਵੈਸੇ ਮੈਂ ਹਲੇ, ਮੱਛਰ ਸੀਗਾ, ਮੈਂ ਕਿਹਾ ਰਹਿਣ ਦਿਓ, ਜਿਹੜਾ ਹੋਰ ਮਰਨਾ ਉਹ ਮਰ ਜੂਗਾ ਇੱਥੇ ਚਿਣ 'ਤੇ। ਇਹਦੇ ਨਾਲ, ਹਿੱਟ ਨਾਲ, ਗੈਸ ਨਾਲ ਸਾਫ਼ ਹੋ ਜੂਗਾ ਇੱਥੋਂ, ਫੇਰ ਕਰੂੰਗੀ। ਇਹ ਅਚਾਰ ਹਿਲਾ ਦੇਣੀ ਹੁਣ, ਮਿਰਚਾਂ ਦਾ ਪਾਇਆ ਸੀਗਾ ਜਿਹੜਾ, ਇਹ ਮਸਾਲਾ ਪਿਆ ਸੀਗਾ ਪੁਰਾਣਾ, ਨਿੰਬੂ ਦਾ, ਮਿਰਚਾਂ ਦਾ ਅਚਾਰ, ਉਹਦੇ ਵਿੱਚ ਹੀ ਪਾਤਾ। ਵਧੀਆ, ਨਾਲੇ ਐਵੇਂ ਉੱਲੀ ਨਹੀਂ ਲੱਗਦੀ, ਬਹੁਤ ਵਧੀਆ। ਤੇ ਲਓ ਜੀ, ਇੱਥੋਂ ਸਫਾਈ ਕਰਤੀ ਇੱਧਰਲੇ ਪਾਸੋਂ। ਇਹ ਪੀਪਾ ਵੀ ਦੇਖ ਲੈਂਦੀ ਹਾਂ, ਪੀਪਾ ਵੀ ਇਹ ਘਿਓ ਦੇਖਦੀ ਹਾਂ, ਵਧੀਆ ਪਿਆ ਹੁਣ, ਜਿਹੜਾ ਉੱਦਣ ਗਰਮ ਕਰਿਆ ਸੀਗਾ। ਹੁਣ ਦੁਬਾਰੇ ਕਰੂੰਗੀ, ਧਰੂੰਗੀ। ਇਹ ਦੇਖਦੀ ਸੀਗੀ ਮੈਂ, ਪੀਪੇ ਵਾਲਾ ਵੀ ਸਾਫ਼ ਆ।
ਤੇ ਲੋ ਜੀ, ਸਾਫ਼ ਆ, ਬਿਲਕੁਲ ਸਾਫ਼ ਵਧੀਆ ਪਿਆ। ਉੱਦਣ ਲੈ ਗਈ ਸੀਗੀ ਇੱਕ ਦਿਨ ਜਿੱਦਣ ਰਾਣੀ ਧੀ ਦੇ ਗਏ ਸੀਗੇ। ਤੇ ਲੋ ਜੀ, ਮੱਥਾ ਟੇਕ ਆਏ ਸੀਗੇ। ਹੁਣ ਇਹ ਢੱਕਣ ਲਗਾ ਦਈਏ। ਢੱਕਣ ਲਗਾ ਕੇ ਆ ਡੱਬੇ ਵਾਲਾ ਵੀ ਉੱਪਰ ਰੱਖ ਦੇਣੀ ਆ। ਹੁਣ ਇਹ ਤਾਜ਼ਾ ਹੋ ਜਾਊਗਾ। ਡੱਬੇ 'ਚ ਤਾਜ਼ਾ ਤਾਜ਼ਾ ਪਾਉਣੀ ਆ, ਪੀਪੇ 'ਚ ਪਹਿਲਾਂ ਵਾਲਾ, ਅਤੇ ਉਹ ਪਹਿਲਾਂ ਵਰਤ ਲਾਂਗੇ, ਡੱਬੇ ਵਾਲਾ ਫਿਰ। ਲਓ ਜੀ, ਇੱਥੋਂ ਸੈੱਟ ਕਰਤਾ, ਸਾਫ਼ ਕਰਤਾ, ਕੰਮ ਨਿਬੇੜਤਾ। ਅਤੇ ਹੁਣ ਬਣਾਉਣੀ ਆ ਸਬਜ਼ੀ। ਹੁਣ ਸਬਜ਼ੀ ਬਣਾਉਣੀ ਅੱਜ ਆਪਾਂ। ਮਸਾਲਾ ਭੁੰਨ ਲਿਆ, ਤਿਆਰ ਕਰ ਲਿਆ ਅਤੇ ਪਾ ਲਈ ਹਲਦੀ ਅਤੇ ਪਾ ਲਿਆ ਨੂਣ। ਨੂਣ ਪਾ ਕੇ, ਹਲਦੀ ਪਾ ਕੇ ਮਸਾਲਾ ਭੁੰਨਣਾ ਪਹਿਲਾਂ ਮੈਂ। ਅਤੇ ਲਓ ਜੀ, ਗ੍ਰੈਂਡਰ ਕਰੇ ਵੇ ਦਾ ਫਿਰ ਪਾਣੀ ਜਿਹਾ ਨਿਕਲ ਆਉਂਦਾ ਮਸਾਲੇ 'ਚ। ਇਹਨੂੰ ਭੁੰਨਦੀ ਹਾਂ, ਹਲਦੀ ਨੂੰ ਘੱਟ ਕਰ ਦੇਣੀ ਨਾਲੇ ਥੱਲੇ ਨਾ ਲੱਗ ਜਾਵੇ। ਅਤੇ ਲਓ ਜੀ, ਇਹਨੂੰ ਘੱਟ ਕਰਕੇ ਮਸਾਲਾ ਭੁੰਨਦਾ, ਥੱਲੇ ਲੱਗ ਰਿਹਾ ਹੁਣ, ਇਹ ਵੀ ਬਦਲਣਾ ਪਊਗਾ ਹੁਣ। ਚਲੋ ਹੁਣ ਤਾਂ ਥੋੜ੍ਹਾ ਚਿਰ ਹੀ ਚਲਾਵਾਂਗੇ, ਫਿਰ ਸਿਆਲ ਤੱਕ ਵਧੀਆ ਲਿਆਉਂ। ਇਹਨਾਂ ਦੀ ਪੱਤੀ ਵੱਢੂੰਗੀ ਦੋ ਤਿੰਨ ਦੀ ਭਾਂਡਿਆਂ ਦੀ, ਜਦੋਂ ਦੁਬਾਰੇ ਸਿਆਲ ਚਲਾਉਣਾ ਫਿਰ ਉਦੋਂ ਤੱਕ ਲਿਆਉਂਗੀ। ਹੁਣ ਤਾਂ ਚੱਲੂਗਾ ਏਸੀ। ਅਤੇ ਲਓ ਜੀ, ਸਬਜ਼ੀ ਬਣਾਉਣੇ ਆਪਾਂ ਸ਼ਿਮਲਾ ਮਿਰਚ ਅਤੇ ਵਿੱਚ ਹੈਗੀਆਂ ਲਾਲ ਅਤੇ ਇੱਕ ਵਿੱਚ ਪੀਲੀ ਹੈਗੀ ਤੀ, ਰੰਗ ਬਿਰੰਗੀਆਂ ਸਬਜ਼ੀ ਬਣਾਤੀ ਅੱਜ ਦਾ ਮਿਕਸ ਸਬਜ਼ੀ। ਅਤੇ ਹੁਣ ਸ਼ਾਮ ਨੂੰ ਲਗਾ ਦੇਣੀ ਆ ਮਸ਼ੀਨ, ਕੱਪੜੇ ਧੋ ਦੇਣੀ ਆ, ਸਵੇਰੇ ਫਿਰ ਕੰਮ ਨਿਬੜ ਜਾਂਦਾ, ਨਾਲੇ ਮੇਰਾ ਕੰਮ ਘੱਟ ਜੂਗਾ ਸਵੇਰ ਤੱਕ। ਚਿੱਟੇ ਚੁੱਟੇ ਹੈ ਨਹੀਂ ਬੇਟੇ ਲਈ ਪਾਉਣ ਨੂੰ, ਨਾਲੇ ਜੇ ਤੂੜੀ ਵਾਲੇ ਲਾਗੇ ਫਿਰ ਔਖਾ ਹੋ ਜਾਣਾ। ਲਓ ਜੀ, ਤੌਲੀਏ ਧੋਤੇ, ਪੱਗਾਂ ਧੋਤੀਆਂ, ਬਹੁਤ ਸਾਰੇ ਕੱਪੜੇ ਧੋਤੇ, ਸ਼ਾਮ ਨੂੰ ਇਹ ਕੰਮ ਨਿਬੜ ਗਿਆ ਮੇਰਾ। ਜਿਹੜੇ ਰਹਿ ਜਾਣਗੇ ਉਹ ਵੀ ਨਿਬੇੜੇ ਦਊਂ ਹੁਣ ਜੇ ਧੋਏ ਗਏ। ਸ਼ਾਮ ਦੀ ਹੁਣ ਰੋਟੀ ਟੁੱਕ ਕੰਮ ਨਿਬੇੜ ਕੇ ਹੁਣ ਧਰ ਲਿਆ ਆਪਾਂ ਨੇ ਦੁੱਧ। ਭਾਂਡੇ ਟਿੰਡੇ ਮਾਂਜਣੇ ਨੇ, ਕੇਨੀਆਂ ਇਹ ਦੁੱਧ ਵਾਲੀਆਂ। ਅਤੇ ਲਓ ਜੀ, ਹੁਣ ਕੱਪੜੇ ਧੋਏ ਜਾ ਰਹੇ ਸੀਗੇ ਆਪਣੇ, ਇਹ ਵੀ ਕੰਮ ਨਿਬੜਤਾ ਸਾਰਾ, ਪਾ ਤੇ ਚਿੱਟੇ। ਹਨੇਰੇ ਤੱਕ ਚੱਕ ਲਾਂਗੇ, 8 ਵਜੇ ਤੱਕ। ਅਤੇ ਸਵੇਰੇ ਨਾਲੇ ਤੂੜੀ ਆਉਂਦੀ ਹੈ ਜਦੋਂ ਸਵੇਰ ਤੱਕ ਆਉਂਦੇ ਨੇ।